ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਆਸਾ ਮਹੱਲਾ ਪਹਿਲਾ ਘਰ ਪਹਿਲਾ ਸੂਦਰ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜੇ ਰਖੀਸਰ ਜੁਗ ਜੁਗ ਵੇਦਾ ਨਾਲੇ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ ਸੁਰਗ ਮਛ ਪਿਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ ਜੇਤੇ 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨਾ ਆਵਨ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੁ ਸਾਹ ਪਤ ਸਾਹਿਬ, ਨਾਨਕ ਰਹਿਣ ਰਜਾਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੁ ਸਾਹ ਪਤ ਸਾਹਿਬ, ਨਾਨਕ ਰਹਿਣ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਆਸਾ ਮਹੱਲਾ ਪਹਿਲਾ ਘਰ ਪਹਿਲਾ ਸੋਦਰ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ।
ਇੱਕ ਅਦੈਤ ਪਰਮੇਸ਼ਰ ਜਾਤੀ ਵਿਜਾਤੀ ਸੁਗਤ ਭੇਦ ਰਹਿਤ ਹੈ। ਓੰਕਾਰ ਉਚਾਰਨੇ ਮਾਤਰ ਰੱਖਿਆ ਕਰਨ ਵਾਲਾ। ਓੰਕਾਰ ਗੁਰੂ ਕੇ ਸੰਕੇਤ ਅਨੁਸਾਰ ਸਾਰਿਆਂ ਦਾ ਜਿਹੜਾ ਪ੍ਰਕਾਸ਼ ਹੈ, ਜ਼ਮੀਨ ਅਸਮਾਨ ਆਦਿ ਜਿਸਮ ਪੈਦਾ ਕੀਤੇ ਹਨ। ਓੰਕਾਰ ਉਤਪਾਤੀ ਕੀਆ ਦਿਨ ਸਭ ਰਾਤੀ, ਸਤਰੀ ਕਾਲਵਾਦ ਰੂਪ ਨਾਮ ਪ੍ਰਸਿੱਧ ਹੈ। ਸਤ ਸਰੂਪ ਉਸ ਦਾ ਨਾਮ ਹੈ, ਸਰੂਪ ਵੀ ਸਤ ਹੈ, ਨਾਮ ਵੀ ਸਤ ਹੈ ਉਸ ਦਾ, ਤੇ ਕਰਤਾ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਹੈ। ਪੁਰਖ ਸਾਰਿਆਂ ਥਾਂ ਦੀ ਪੂਰਨ ਵਿਆਪਕ ਹੈ। ਆਪਣੇ ਕਾਰਜ ਮੈਂ ਆਪ ਸਮਾਇਆ, ਨਿਰਭਉ ਭੈ ਤੋਂ ਬਿਨਾਂ ਹੈ। ਬਾਕੀ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਸਭ ਭੈ ਵਿੱਚ ਰੱਖੇ ਹੋਏ ਹੈ। ਆਪ ਇੱਕ ਨਾਨਕ ਨਿਰਭਉ ਨਿਰੰਕਾਰ, ਹੋਰ ਕੇਤੇ ਰਾਮ ਰਵਾਲ, ਨਿਰਭਉ ਇੱਕੋ ਪਰਮੇਸ਼ਰ ਆਪ ਹੈ। ਫੇਰ ਕੈਸੇ ਨਿਰਵੈਰ, ਕਿਸੇ ਨਾਲ ਵੈਰ ਨਹੀਂ ਪਰਮੇਸ਼ਰ ਦਾ। ਅਕਿਰਤ ਘਣਾ ਨੂੰ ਪਾਲਦਾ ਪ੍ਰਭੂ ਨਾਨਕ ਸਦ ਬਖਸ਼ਿੰਦ, ਵੈਰ ਤੋਂ ਰਹਿਤ ਹੈ ਸਾਰਿਆਂ ਦਾ ਆਤਮਾ ਹੋਣੇ ਕਰਕੇ। ਅਕਾਲ ਮੂਰਤ ਕਾਲ ਤੋਂ ਰਹਿਤ ਉਹਦੀ ਮੂਰਤ ਹਸਤੀ ਹੈ। ਉਹਦਾ ਸਰੂਪ ਕਾਲ ਵਿੱਚ ਨਹੀਂ, ਜੰਮਣ ਮਰਨ ਵਿੱਚ ਨਹੀਂ ਆਉਂਦਾ। ਨਾ ਤੁਸ ਬਾਪ ਨਾ ਮਾਇ ਕਿੰਤੂ ਜਾਇਆ, ਕਾਲ ਤੋਂ ਰਹਿਤ ਸਰੂਪ ਹੈ ਉਹ। ਫਿਰ ਅਜੂਨੀ ਅਜਨਮਾ ਸਰੂਪ ਹੈ, ਜਨਮ ਮਰਨ ਚ ਨਹੀਂ ਆਉਂਦਾ ਹੈ। ਅਤੇ ਸੈਭੰ ਸੁਤੇ ਪ੍ਰਕਾਸ਼ ਰੂਪ ਹੈ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ। ਫਿਰ ਸਾਰਿਆਂ ਦਾ ਗੁਰੂ ਹੈ, ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵ ਮਹੇਸ਼ਵਰਾ, ਗੁਰੂ ਸਾਖਿਆਤ ਪਾਰ ਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਬ੍ਰਹਮਾ ਦਾ ਵੀ ਗੁਰੂ ਹੈ, ਵਿਸ਼ਨੂੰ ਦਾ ਵੀ ਗੁਰੂ ਹੈ, ਸ਼ਿਵ ਜੀ ਦਾ ਵੀ ਗੁਰੂ ਹੈ। ਉਹ ਸੱਚੇ ਪਾਤਸ਼ਾਹ ਸਾਖਿਆਤ ਪਾਰ ਬ੍ਰਹਮ ਦੇ ਉਪ ਗੁਰੂ ਹਨ। ਉਹ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਐਸਾ ਸਰੂਪ ਸ੍ਰੀ ਗੁਰੂ ਨਾਨਕ Guru_Gobind_Singh ਸਾਹਿਬ ਸਰੂਪ ਧਾਰ ਕੇ ਕਿਰਪਾ ਦ੍ਰਿਸ਼ਟੀ ਕਰਕੇ ਪ੍ਰਾਪਤ ਕਰਾਉਣ ਵਾਲੇ ਸਤਿਗੁਰੂ ਹੈ। ਅੰਮ੍ਰਿਤ ਰੂਪ ਨਾਮ ਬਾਣੀ ਰੂਪ ਹੋ ਕਰਕੇ ਉਹਨਾਂ ਗੁਰਾਂ ਦੀ ਕਿਰਪਾ ਕਰਕੇ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਹ ਆਦਿ ਵਿੱਚ ਮਹਾਰਾਜ ਸਾਹਿਬ ਜੀ ਨੇ ਮਹਾਮੰਤਰ ਉਚਾਰਨ ਕੀਤਾ ਹੈ। ਅੱਗੇ ਹੁਣ ਆਸਾ ਰਾਗ ਆਰੰਭ ਕਰਦੇ ਹਨ।
ਰਾਗ ਆਸਾ ਮਹੱਲਾ ਪਹਿਲਾ ਘਰ ਪਹਿਲਾ।
ਆਸਾ ਰਾਗ ਹੈ, ਇਸ ਦੇ ਮਹੱਲੇ ਪਹਿਲੇ ਪਾਤਸ਼ਾਹ ਉਚਾਰਨ ਕਰਦੇ, ਘਰ ਵੀ ਪਹਿਲਾਂ ਹੀ ਉਚਾਰਨ ਕਰਦੇ ਹੈ। ਸੋ ਦਰ ਉਸ ਪਰਮੇਸ਼ਰ ਦੇ ਦਰ ਦਾ ਕਥਨ ਕਰਦੇ ਹੈ। ਸੋ ਜੋ ਤਤਪਦ ਦਾ ਲੱਖ ਅਰਥ ਰੂਪ ਹੈ ਅਤੇ ਸੋ ਜੋ ਵੇਦ ਸ਼ਾਸਤਰਾਂ ਕਰਕੇ ਪ੍ਰਤੀਪਾਦ ਜਾਣਨੇ ਯੋਗ ਹੈ, ਉਸ ਦਾ ਦਰ ਗਿਆਨ ਹੈ, ਉਸ ਦਾ ਦਰ ਸੱਚਖੰਡ ਹੈ, ਉਸ ਦਾ ਦਰ ਸਾਧ ਸੰਗਤ ਹੈ, ਉਸ ਦਾ ਦਰ ਸੰਸਾਰ ਹੈ, ਉਸ ਦਾ ਦਰ ਸਾਧ ਸੰਗਤ ਜੀ ਸਰੂਪ ਹੀ ਆਪਣਾ ਦਰ ਹੈ, ਉਸ ਦਾ ਕਥਨ ਕਰਦੇ ਹਨ। ਇਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਤਿੰਨ ਸੋਦਰ ਉਚਾਰੇ ਹੈ। ਇੱਕ ਤਾਂ ਜਪਜੀ ਸਾਹਿਬ 'ਚ ਉਚਾਰਨ ਕੀਤਾ ਹੈ। ਜਪ ਸਾਹਿਬ ਦਾ ਜਿਹੜਾ ਸੋਦਰ ਹੈ, ਇਹ ਸਿੱਧਾਂ ਦੇ ਨਾਲ ਚਰਚਾ ਕਰਦਿਆਂ ਗੁਰੂ ਸਾਹਿਬ ਨੂੰ ਉਚਾਰਿਆ ਹੈ। ਰਹਿ ਰਾਸ ਦਾ ਜਿਹੜਾ ਸੋਦਰ ਹੈ, ਇਹ ਜਦੋਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸੱਚਖੰਡ ਵਿੱਚ ਸਮੇਰ ਪਰਬਤ ਆਦਿਕਾਂ ਦੇ ਉੱਪਰ ਦੀ ਹੁੰਦੇ ਹੋਏ ਜਗਤ ਗੁਰੂ ਜੀ ਗਏ ਹਨ, ਉਸ ਵਕਤ ਗਰੀਬ ਨਵਾਜ ਜੀ ਨੇ ਸੱਚਖੰਡ ਵਿੱਚ ਵਾਹਿਗੁਰੂ ਦੀ ਮਹਿਮਾ ਉਚਾਰਨ ਕੀਤੀ ਹੈ। ਇਹ ਤੀਜਾ ਸੋਦਰ ਬੇਬੇ ਨਾਨਕੀ ਜੀ ਦੇ ਪ੍ਰਥਾਨ ਸੱਚੇ ਪਾਤਸ਼ਾਹ ਜੀ ਨੂੰ ਉਚਾਰਨ ਕੀਤਾ ਹੈ। ਬੇਬੇ ਨਾਨਕੀ ਜੀ ਨੂੰ ਪੁੱਛਿਆ, ਮਹਾਰਾਜ ਜਦੋਂ ਬੇਈ ਦੁਆਰਾ ਆਪ ਗਏ ਸੀ, ਕਿੱਥੇ ਗਏ ਸੀ? ਤਾਂ ਉਸ ਵਾਹਿਗੁਰੂ ਦੇ ਦਰ ਦਾ ਕਥਨ ਕੀਤਾ ਹੈ ਇਸ ਵਿੱਚ।
ਸੋ ਦਰ ਤੇਰਾ
ਪਹਿਲਾ ਸਿੱਧਾਂ ਨਾਲ, ਦੂਜਾ ਅਕਾਲ ਪੁਰਖ ਦੇ ਸਨਮੁਖ, ਤੀਜਾ ਬੇਬੇ ਨਾਨਕੀ ਦੇ ਨਾਲ।
ਸੋ ਦਰ ਤੇਰਾ ਕੇਹਾ ਸੋ ਘਰ ਕੇਹਾ।
ਉਸ ਪਰਮੇਸ਼ਰ ਦੇ ਸਨਮੁਖ ਬਿਰਤੀ ਨੂੰ ਜੋੜ ਕੇ ਕਹਿੰਦੇ ਹਨ, ਸੋ ਦਰ ਤੇਰਾ ਕਿਹਾ, ਹੇ ਮਹਾਰਾਜ ਤੇਰਾ ਦਰ ਕਿਹਾ ਜਾਂ ਕਹਿ ਦਈਏ ਅਚਰਜ ਹੈ, ਕਿਹਾ ਨਹੀਂ ਜਾ ਸਕਦਾ।
ਸੋ ਘਰ ਕੇਹਾ
ਉਹ ਤੇਰਾ ਘਰ ਕਿਹਾ ਜਾਂ ਕਹਿ ਦਈਏ ਕਥਨ ਆਉਂਦਾ ਨਹੀਂ ਹੈ।
ਜਿਤ ਬਹਿ ਸਰਬ ਸਮਾਲੇ।
ਜਿੱਥੇ ਬੈਠ ਕੇ ਮਹਾਰਾਜ ਸਾਰਿਆਂ ਨੂੰ ਸੰਭਾਲਦਾ ਹੈ, ਉਹ ਤੇਰਾ ਦਰਵਾਜ਼ਾ, ਉਹ ਤੇਰਾ ਘਰ ਕਿਸ ਪ੍ਰਕਾਰ ਦਾ ਕਹਿ ਦਈਏ। ਸਰਗੁਣ ਸਰੂਪ ਦਾ ਉਹ ਸਾਧ ਸੰਗਤ ਰੂਪ ਤੇਰਾ ਦਰ ਹੋਇਆ ਸੱਚੇ ਪਾਤਸ਼ਾਹ ਕਹੀਦਾ, ਅਤੇ ਤੇਰਾ ਘਰ ਸਾਰਿਆਂ ਦਾ ਹਿਰਦਾ ਜਿਹੜਾ ਇਹ ਕਹੀਦਾ, ਜਿੱਥੇ ਬੈਠ ਕੇ ਸਾਰੇ ਭਗਤ ਸਾਧ ਸੰਗਤ ਤੇਰਾ ਦਰ ਹੋਇਆ ਸਰਗੁਣ ਸਰੂਪ ਦਾ, ਜਿੱਥੇ ਬੈਠ ਕੇ ਸਾਰੀ ਸਾਧ ਸੰਗਤ ਪਰਮੇਸ਼ਰ ਤੈਨੂੰ ਸੰਭਾਲਦੇ ਹੈ। ਅਤੇ ਤੇਰਾ ਘਰ ਉਹ ਹਿਰਦਾ ਭਗਤਾਂ ਦਾ ਕਹੀਦਾ ਹੈ, ਜਿੱਥੇ ਬੈਠ ਕੇ ਸਾਰੇ ਭਗਤ ਤੈਨੂੰ ਹਿਰਦੇ 'ਚ ਸੰਭਾਲਦੇ ਆ ਸਥਿਤ ਹੋ ਕੇ, ਉਹ ਸਰਗੁਣ ਦਾ ਤੇਰਾ ਦਰ ਤੇ ਘਰ ਹੈ। ਅਤੇ ਸੋ ਦਰ ਤੇਰਾ ਕਿਹਾ, ਉਹ ਤੇਰਾ ਦਰ ਸੱਚੇ ਪਾਤਸ਼ਾਹ ਨਿਰਗੁਣ ਸਰੂਪ ਦਾ ਕਿਹਾ ਗਿਆਨ ਸਰੂਪ ਹੈ। ਜਿਤ ਵੈ ਸਰਬ ਸਮਾਲੇ, ਸਾਰੇ ਸੰਭਾਲਣ ਵਾਲੇ ਜਿਸ ਗਿਆਨ ਵਿੱਚ ਸਥਿਤ ਹੁੰਦੇ ਹਨ। ਸੋ ਘਰ ਕਿਹਾ, ਉਹ ਘਰ ਤੇਰਾ ਕਿਹਾ ਜਾਂ ਕਿ ਇਹ ਸਰੂਪ ਰੂਪੀ ਘਰ ਹੈ ਮਹਾਰਾਜ, ਜਿੱਥੇ ਬਹਿ ਪ੍ਰਾਪਤ ਹੁੰਦੇ ਆ ਸਾਰੇ ਸੰਭਾਲਣ ਵਾਲੇ ਅਭੇਦ ਹੋ ਜਾਂਦੇ ਹਨ।
ਵਾਜੇ ਤੇਰੇ ਨਾਦ ਅਨੇਕ ਅਸੰਖ।
ਅਤੇ ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਉਹ ਤੇਰਾ ਦਰ ਤੇ ਤੇਰਾ ਘਰ ਕਿਹਾ ਜੇ ਕੀ ਅਚਰਜ ਰੂਪ ਹੀ ਤੇਰਾ ਦਰ ਹੈ, ਅਚਰਜ ਰੂਪ ਹੀ ਤੇਰਾ ਘਰ ਹੈ, ਜਿੱਥੇ ਸਾਰੇ ਸਮਾਰਨ ਵਾਲੇ ਤੇਰੇ ਸਰੂਪ 'ਚ ਹੀ ਲੀਨ ਹੋ ਜਾਂਦੇ ਹਨ।
ਵਾਜੇ ਤੇਰੇ ਨਾਦ ਅਨੇਕ ਅਸੰਖ।
ਇਹ ਸੱਚੇ ਪਾਤਸ਼ਾਹ ਬਾਜੇ ਵੀ ਤੇਰੇ ਅਨੇਕਾਂ ਹਨ ਤੇ ਨਾਦ ਵੀ ਅਸੰਖ ਹਨਗੇ। ਬਾਜੇ ਨਾਰ ਤੁੰਬਰ ਆਦਿਕ ਵਜਾਉਣ ਵਾਲੇ ਵੀ ਤੇਰੇ ਕਿਤਨੇ ਹਨਗੇ ਤੇ ਕਿਤਨੇ ਉਹਨਾਂ ਦੇ ਅਣਗਿਣਤੀ ਉਹਨਾਂ ਬਾਜਿਆਂ ਨਾਦਾਂ ਸ਼ਬਦ ਬਾਜਿਆਂ ਦੀਆਂ ਆਵਾਜ਼ਾਂ ਹਨਗੀਆਂ ਅਣਗਿਣਤੀ ਹੀ। ਜੀਵਾਂ ਰੂਪੀ ਬਾਜੇ ਵੀ ਤੇਰੇ ਕਿਤਨੇ ਹੀ ਹੈ, ਨਾਦ ਉਹਨਾਂ ਦੇ ਮਿੱਠੇ ਕੌੜੇ ਦਰਮਿਆਨੇ ਅਸੰਖ ਅਣਗਿਣਤੀ ਹਨ।
ਕੇਤੇ ਤੇਰੇ ਵਾਵਣ ਹਾਰੇ।
ਕਿਤਨੇ ਹੀ ਨਾਰਦ ਤੁੰਬਰ ਆਦਿਕ ਤੇਰੇ ਵਜਾਉਣ ਵਾਲੇ ਹੈ, ਕਿਤਨੇ ਹੀ ਸੱਚੇ ਪਾਤਸ਼ਾਹ ਤੇਰੇ ਬਾਜਿਆਂ ਦੇ ਵਜਾਉਣ ਵਾਲੇ ਕਿੰਨਰ ਆਦਿਕ ਸਾਰੇ ਵਜਈਏ ਹਨ ਅਤੇ ਜਿਹੜੇ ਜੱਛ ਆਦਿਕ ਉਹ ਸਾਰੇ ਨਚਈਏ ਹਨ, ਗੰਧਰਵ ਆਦਿਕ ਸਾਰੇ ਗਵਈਏ ਹਨ। ਕਿਉਂ ਵਜਾਉਣ ਵਾਲੇ ਵੀ ਕਿਤਨੇ ਹੀ ਤੇਰੇ ਹਨ, ਜਿਤਨੇ ਨਾਰਦ ਤੁੰਬਰ ਆਦਿਕ।
ਕੇਤੇ ਤੇਰੇ ਰਾਗ ਪਰੀ ਸਿਉ ਕਹੀਐ।
ਕਿਤਨੇ ਹੀ ਮਹਾਰਾਜ ਤੇਰੇ ਰਾਗਾਂ ਨੂੰ ਉਚਾਰਨ ਵਾਲੇ ਹੈ, ਕਿਤਨੇ ਹੀ ਪਰੀਆਂ ਰਾਗਣੀਆਂ ਨੂੰ ਉਚਾਰਨ ਵਾਲੇ ਹੈ, ਕਿਤਨੇ ਸਿਉ ਉਹਨਾਂ ਦੇ ਪੁੱਤਰਾਂ ਨੂੰ ਉਚਾਰਨ ਵਾਲੇ ਹਨ। ਸੋ ਕਿਤਨੇ ਹੀ ਤੇਰੇ Raag Sri Raag, ਮਾਝ, ਗੌੜੀ, ਭੈਰੋਂ ਆਦਿ ਕਹੀਦੇ ਹੈ। ਕਿਤਨੀਆਂ ਹੀ ਤੇਰੇ ਜਸ ਗਾਉਣ ਵਾਲੀਆਂ ਰਾਗਣੀਆਂ, 30-30 ਰਾਗਣੀਆਂ ਰਾਗ ਵਾਲਾ ਉਚਾਰਨ ਕੀਤੀਆਂ, 6 ਰਾਗ ਉਚਾਰਨ ਕੀਤੇ ਹੈ, ਪੁੱਤਰ ਉਹਨਾਂ ਦੇ 48 ਉਚਾਰਨ ਕੀਤੇ ਹੈ, ਉਹ ਕਿਤਨੇ ਹੀ ਕਹੀਦੇ ਹਨ।
ਕੇਤੇ ਤੇਰੇ ਗਾਵਣ ਹਾਰੇ।
ਕਿਤਨੇ ਹੀ ਉਹਨਾਂ ਰਾਗਾਂ ਨੂੰ ਗਾਉਣ ਵਾਲੇ ਹਾ ਹੂ ਆਦਿ ਗੰਧਰਵ ਹਨਗੇ ਸੱਚੇ ਪਾਤਸ਼ਾਹ। ਕਿਤਨੇ ਹੀ ਰਾਗ ਪ੍ਰੇਮੀ ਕਹੀਦੇ ਹਨ, ਕਿਤਨੇ ਹੀ ਕਰਨਾ ਮੈਤਰੀ ਮੁੱਤਾ ਆਦਿਕ ਪਰੀਆਂ ਕਹੀਦੀਆਂ ਹਨ, ਕਿੰਨੇ ਉਹਨਾਂ ਦੇ ਸਰਸੰਤੋਖ ਆਦਿ ਗਾਂ ਪੁੱਤਰ ਕਹੀਦੇ ਹਨ, ਕਿਤਨੇ ਉਹਨੂੰ ਗਾਉਣ ਵਾਲੇ ਜੀਵ ਹਨ ਤੇਰੇ ਜਸ ਨੂੰ।
ਗਾਵਨ ਤੁਧਨੋ ਪੌਣ ਪਾਣੀ ਬੈਸੰਤਰ।
ਹੇ ਮਹਾਰਾਜ, ਆਪ ਨੂੰ ਪੌਣ ਦੇਵਤਾ ਆਦਿ ਗਾਉਂਦੇ ਹਨਗੇ। 49 ਕਰੋੜ ਵਜ੍ਹਾ ਦੀ ਪੌਣ ਹੈ ਅਤੇ ਪਾਣੀ ਕਾਲਾ, ਚਿੱਟਾ, ਮਿੱਠਾ, ਕੌੜਾ ਆਦਿਕ, ਸਲੂਣਾ ਆਦਿਕ ਜਿਹੜੇ ਪਾਣੀ ਅਨੇਕ ਪ੍ਰਕਾਰ ਦੇ ਸਵਾਦ ਹਨ ਜਿਨ੍ਹਾਂ ਪਾਣੀਆਂ ਦੇ, ਉਹ ਪਾਣੀ ਸੱਤ ਸਮੁੰਦਰ ਆਦਿਕ ਜਾਂ ਕੇ ਘੜਥਲੀ ਸਭ ਪਾਣੀ ਆਦਿਕ ਗਾਉਂਦੇ ਹਨਗੇ। ਅਤੇ ਵਰਨ ਦੇਵਤਾ ਆਦਿਕ, ਬਸੰਤਰ ਦੇਵਤਾ ਆਦਿਕ, ਅਗਨੀ ਆਦਿਕ ਗਾਉਂਦੇ ਆ, ਸਮਾਨ, ਜਠਰਾਗਣ, ਇਸੇ ਪ੍ਰਕਾਰ ਜੌ ਅਗਨੀ ਅਤੇ ਬੜਵਾ ਨਲ ਅਗਨੀ ਇਤਿਆਦਿਕ ਅਗਨੀਆਂ ਜਿਹੜੀਆਂ ਭੇਦ ਹਨ ਉਹ ਵੀ ਸਾਰੇ ਆਪ ਨੂੰ ਗਾਉਂਦੇ ਹਨ।
ਗਾਵੈ ਰਾਜਾ ਧਰਮ ਦੁਆਰੇ।
ਪੌਣ ਪਾਣੀ ਬੈਸੰਤਰ ਪੌਣ ਦੇਵਤਾ ਪਰਮੇਸ਼ਰ ਨੂੰ ਗਾਉਂਦਾ ਹੈ। ਪੌਣ ਦੇਵਤਾ ਸਾਧ ਸੰਗਤ ਜੀ, ਇੱਕ ਵਾਰੀ ਇਹਨਾਂ ਨੂੰ ਦੇਵਤਿਆਂ ਨੂੰ ਹੰਕਾਰ ਹੋ ਗਿਆ ਇੰਦਰ ਦੀ ਸਭਾ 'ਚ ਕਿ ਸਾਡੇ ਵਰਗਾ ਬਲੀ ਕੋਈ ਨਹੀਂ। ਉਸ ਮਹਾਰਾਜ ਵੇਲੇ ਮਹਾਰਾਜ ਨੇ ਇਹ ਇੰਦਰ ਦੀ ਸਭਾ ਦਾ ਮਾਣ ਤੋੜਨ ਵਾਸਤੇ ਇੱਕ ਦਿਵ ਰੂਪ ਧਾਰ ਕੇ ਆ ਕੇ ਬੈਠ ਗਏ।
ਜਦੋਂ ਬੈਠ ਗਏ ਤੇ ਪੁੱਛਿਆ ਕਿ ਇੰਦਰ ਕਹਿੰਦਾ ਵੀ ਉਹ ਦਿਵ ਸਰੂਪ ਕੌਣ ਹੈ ਜਿਹੜਾ ਆਪਣੇ ਸਾਹਮਣੇ ਸਭਾ ਦੇ ਬੈਠਾ ਹੈ, ਮੈਂ ਉਹਨਾਂ ਤੇਜ ਨਹੀਂ ਸਹਾਰ ਸਕਦਾ, ਤੁਸੀਂ ਪੁੱਛ ਕੇ ਆਓ। ਪਹਿਲਾਂ ਪੌਣ ਦੇਵਤਾ ਗਿਆ, ਕਹਿੰਦਾ ਮੈਂ ਪੁੱਛ ਕੇ ਆਉਣਾ। ਜਦੋਂ ਪੌਣ ਪੁੱਛਣ ਵਾਲੀ ਆਪ ਕੌਣ ਹੋ? ਕਹਿਣ ਲੱਗੇ ਭਾਈ ਤੇਰਾ ਸਵਾਲ ਜਿਹੜਾ ਕਰਨਾ ਹੈ, ਸਾਰੇ ਤੇਰੇ 'ਚ ਵੀ ਆਤਮਾ, ਮੇਰੇ 'ਚ ਵੀ ਆਤਮਾ ਹੈ, ਪ੍ਰਸ਼ਨ ਕਰਨਾ ਤੇਰਾ ਬਣਦਾ ਹੀ ਨਹੀਂ। ਭਲਾ ਜੇ ਤੂੰ ਸਵਾਲ ਕਰਦਾ ਹੈ ਤਾਂ ਤੂੰ ਦੱਸ ਕੌਣ ਹੈ? ਕਹਿੰਦਾ ਮੈਂ ਪੌਣ ਬਲੀ ਹੈ। ਕੀ ਤੇਰੇ 'ਚ ਬਲ ਹੈ? ਕਹਿੰਦੇ ਮੈਂ ਬ੍ਰਹਮੰਡਾਂ ਨੂੰ ਉਡਾ ਸਕਦਾ ਹੈ। ਇਹਨਾਂ ਨੇ ਕੱਖ ਰੱਖਤਾ ਆਪਣਾ, ਕਹਿੰਦੇ ਲੈ ਮੇਰਾ ਕੱਖ ਉਡਾ ਕੇ ਵਿਖਾ। ਪੌਣ ਜ਼ੋਰ ਲਾ ਰਿਹਾ, ਕੱਖ ਨਾ ਉੱਡਿਆ। ਕਹਿੰਦੇ ਇਸੇ ਜ਼ੋਰ ਦਾ ਮਾਣ ਕਰਦਾ ਸੀ। ਪੌਣ ਦੇਵਤਾ ਆ ਕੇ ਇੰਦਰ ਦੀ ਸਭਾ 'ਚ ਬੈਠ ਗਿਆ। ਇੰਦਰ ਪੁੱਛਦਾ ਕੌਣ ਸੀ? ਕਹਿੰਦੇ ਜੀ ਹੋਰ ਕਿਸੇ ਨੂੰ ਭੇਜ ਕੇ ਪੁੱਛ ਲਓ, ਮਾਣ ਜੀ ਟੁੱਟ ਗਿਆ, ਦੱਸ ਨਹੀਂ ਸਕਿਆ। ਫੇਰ ਵਰੁਣ ਦੇਵਤਾ ਗਿਆ, ਇਹ ਗਿਆ ਜਿਸ ਵਕਤ ਇਹ ਕਹਿੰਦਾ ਤੁਸੀਂ ਕੌਣ ਹੋ? ਕਹਿੰਦੇ ਵੀ ਤੂੰ ਦੱਸ ਕੌਣ ਆ, ਆਪਦੀ ਗੱਲ ਦੱਸ। ਕਹਿੰਦਾ ਮੈਂ ਪਾਣੀ ਹੈ, ਵਰੁਣ ਦੇਵਤਾ ਹੈ, ਮੈਂ ਦੁਨੀਆ ਨੂੰ ਵਿੱਚ ਡੁਬੋ ਸਕਦਾ ਆਪਦੇ। ਕਹਿੰਦੇ ਚੰਗਾ ਸਾਡਾ ਕੱਖ ਹੀ ਡੁਬੋ ਕੇ ਦਿਖਾ। ਕੱਖ ਵੀ ਨਾ ਡੁਬੋ ਸਕਿਆ, ਸ਼ਰਮਿੰਦਾ ਹੋ ਕੇ ਆ ਗਿਆ। ਫਿਰ ਬਸੰਤ ਦੇਵਤਾ ਗਿਆ, ਇਹਨੂੰ ਪੁੱਛਿਆ ਤੁਸੀਂ ਕੌਣ ਹੋ? ਇਹਨਾਂ ਨੇ ਕਿਹਾ ਤੁਸੀਂ ਆਪਣੀ ਗੱਲ ਦੱਸ। ਕਹਿੰਦਾ ਮੈਂ ਅਗਨੀ ਹੈ, ਮੈਂ ਸਾਰਿਆਂ ਨੂੰ ਸਾੜ ਸਕਦਾ। ਕਹਿੰਦੇ ਲੈ ਮੇਰਾ ਕੱਖ ਹੀ ਸਾੜ ਕੇ ਵਿਖਾ। ਕੱਖ ਹੀ ਨਾ ਸਾੜ ਸਕਿਆ, ਸ਼ਰਮਿੰਦਾ ਹੋ ਕੇ ਆ ਗਿਆ। ਫਿਰ ਇੰਦਰ ਚੱਲਿਆ ਮਹਾਰਾਜ ਲੋਭ, ਉਹ ਕਹਿੰਦੇ ਇਹਨੂੰ ਮਾਨੀ ਨੂੰ ਕੀ ਦਰਸ਼ਨ ਦੇਣੇ ਹੈ। ਇਸ ਪ੍ਰਕਾਰ ਇਹ ਨਿਰਬਲ ਹੋ ਕੇ ਪੌਣ ਦੇਵਤਾ, ਪਾਣੀ ਦੇਵਤਾ, ਬਸੰਤ ਦੇਵਤਾ, ਇਹ ਉਪਨਿਸ਼ਦਾਂ 'ਚ ਇਹਨਾਂ ਦੀ ਕਥਾ ਆਉਂਦੀ ਹੈ। ਇਹ ਸਾਰੇ ਪਰਮੇਸ਼ਰ ਨੂੰ ਗਾਉਂਦੇ ਹਨ।
ਗਾਵੈ ਰਾਜਾ ਧਰਮ ਦੁਆਰੇ,
ਅਤੇ ਧਰਮ ਰਾਜਾ ਜਿਹੜਾ ਹੈ ਮਹਾਰਾਜ ਸਾਹਿਬ ਦੇ ਦੁਆਰੇ ਬੂਹੇ ਅੱਗੇ ਖੜੋਤਾ ਹੋਇਆ ਜਸ ਨੂੰ ਗਾਉਂਦਾ ਹੈ ਕਿ ਮੇਥੋਂ ਕੁਨਿਆ ਨਾ ਕੋਈ ਹੋ ਜਾਵੇ।
ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ।
ਇਸ ਤਰ੍ਹਾਂ ਪੌਣ ਰਜੋਗੁਣੀ, ਪਾਣੀ ਸਤੋਗੁਣੀ, ਬਸੰਤ ਅਗਨੀ ਵਾਲੇ ਤਮੋਗੁਣੀ ਅਤੇ ਪੌਣਾ ਹਾਰੀ ਪਾਣੀ ਜਲ ਧਾਰਾ ਕਰਨ ਵਾਲੇ, ਬਸੰਤ ਦੀਆਂ ਧੂਣੀਆਂ ਤਾਉਣ ਵਾਲੇ ਸਭ ਪਰਮੇਸ਼ਰ ਨੂੰ ਗਾਉਂਦੇ ਹਨਗੇ। ਅਤੇ ਪੌਣ ਦੀ ਨਹੀਂ ਪਵਿੱਤਰ ਰਹਿਣ ਵਾਲੇ, ਪਾਣੀ ਦੀ ਨਹੀਂ ਸ਼ਾਂਤ ਰਹਿਣ ਵਾਲੇ, ਬਸੰਤ ਦੀ ਨਹੀਂ ਤੇਜ ਸੀ, ਸਾਰੇ ਗਾਉਂਦੇ ਹਨ।
ਗਾਵੈ ਰਾਜਾ ਧਰਮ ਦੁਆਰੇ,
ਧਰਮ ਰਾਜਾ ਵੀ ਬੂਹੇ ਦੇ ਅੱਗੇ ਬੈਠਾ ਮਹਾਰਾਜ ਦੇ ਜਸ ਨੂੰ ਗਾ ਰਿਹਾ ਹੈ।
ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ।
ਹੇ ਪਰਮੇਸ਼ਰ, ਜਿਹੜੇ ਚਿੱਤ ਦੇ ਵਿੱਚ ਗੁਪਤ ਗੱਲਾਂ ਨੂੰ ਚਿੱਤਰਕਾਰੀ ਕਰਕੇ ਲਿਖ ਕੇ ਜਾਣਦੇ, ਲਿਖਾਰੀ ਹੈ ਚਿੱਤਰ ਗੁਪਤ, ਉਹ ਵੀ ਆਪਦੇ ਗੁਣਾਂ ਨੂੰ ਗਾਉਂਦੇ ਹਨ।
ਲਿਖ ਲਿਖ ਧਰਮ ਵਿਚਾਰੇ,
ਜਿਨ੍ਹਾਂ ਦੇ ਲਿਖਿਆ ਉਹਨਾਂ ਦੇ ਲੇਖਾਂ ਦਾ ਪਾਪ ਪੁੰਨ ਦਾ ਧਰਮ ਰਾਜਾ ਅੱਗੇ ਵਿਚਾਰ ਕਰਦਾ ਕਿ ਇਹਦੇ ਇੰਨੇ ਪਾਪ ਹੈ, ਇਹਦੇ ਇੰਨੇ ਪੁੰਨ ਹਨ ਜੀਵ ਦੇ।
ਗਾਵਨ
ਧਰਮ ਅਨੁਸਾਰ ਨਿਆਂ ਵਿਚਾਰਦੇ ਆ ਕਿ ਪੁੰਨ ਕਿਹਦੇ 'ਚ ਹੈ, ਪਾਪ ਕਿਸ ਵਿੱਚ ਹਨ।
ਤੁਧਨੋ ਈਸਰ ਬ੍ਰਹਮਾ ਦੇਵੀ।
ਇਹ ਮਹਾਰਾਜ ਤੇਰੇ ਸਦਾ ਸਵਾਰੇ ਹੋਏ ਸੋਹਦੇ ਹਨ ਕਿ ਤੇਰੇ ਗੁਣਾਂ ਨੂੰ ਗਾਉਂਦੇ ਹੈ।
ਸਵਾਰੇ।
ਬ੍ਰਹਮਾ ਤਾਂ ਆਪਣੇ ਪੁੱਤਰ ਸਨਕ ਸਨਾਤਨ ਸੰਤ ਕੁਮਾਰ ਤੇ ਬਾਲ ਖਿਲ ਆਦਿਕ ਜੋ 60 ਲੱਖ ਸਨਗੇ, ਤੇ ਇਸੇ ਪ੍ਰਕਾਰ ਬਾਕੀ ਦੇ ਨਾਰਦ ਮੁਨੀ ਆਦਿਕ ਇਹਨਾਂ ਦੇ ਸਮੇਤ ਤੇ ਸ਼ਿਵ ਜੀ ਇਸੇ ਪ੍ਰਕਾਰ ਇਹ ਆਪਦੇ ਬਾਲਕੇ ਸ਼ਾਮ ਕਾਰਤਿਕ ਗਣੇਸ਼ ਆਦਿਕਾਂ ਦੇ ਸਹਿਤ ਤੇ ਵਿਸ਼ਨੂੰ ਆਪਦੇ ਭਗਤਾਂ ਰੂਪੀ ਸਹਿਤ ਬਾਲਕਿਆਂ ਦੇ ਸਵਾਰ ਸਵਾਰ ਕੇ ਆਪਦੇ ਗੁਣਾਂ ਨੂੰ ਗਾਉਂਦੇ ਹਨ। ਦੁਰਗਾ ਦੇਵੀ ਆਦਿਕ, ਪਾਰਵਤੀ ਸਤੀ ਆਦਿਕ, ਲక్ష్ਮੀ ਆਦਿਕ।
ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ।
ਆਪ ਨੂੰ ਇਹ ਪਰਮੇਸ਼ਰ ਇੰਦਰ ਦੇਵਤਾ ਵੀ ਗਾਉਂਦੇ ਹਨ। ਇੰਦਰ ਪਦਵੀ ਦੇ ਉੱਤੇ ਬੈਠੇ ਹੋਏ 72 ਚੌਂਕੜੀਆਂ ਮਨੰਤਰ ਇੰਦਰ ਜਿਹੜੇ ਆ 72 ਵਾਰੀ ਹੋ ਕੇ ਮਰ ਜਾਂਦੇ ਆ। ਇਸ ਤਰ੍ਹਾਂ ਉਸ ਵੇਲੇ 72 ਮਨੰਤਰ ਹੁੰਦੇ, ਇੱਕ ਇੱਕ ਮਨੰਤਰ ਵਿੱਚ ਇੰਦਰ ਰਾਜ ਕਰਦਾ ਹੈ। ਤੇ ਬ੍ਰਹਮਾ ਦੀ ਇੱਕ ਦਿਨ ਵਿੱਚ 14 ਇੰਦਰ ਵਿਨਾਸ਼ ਕਾਲ ਬ੍ਰਹਮੇ ਦਾ ਇੱਕ ਦਿਵਸ ਵਿਹਾਵੇ, 14 ਇੰਦਰ ਰਾਜ ਕਰਕੇ ਮੁੱਕ ਜਾਂਦੇ ਆ ਬ੍ਰਹਮਾ ਦੀ ਇੱਕ ਦਿਹਾੜੀ ਵਿੱਚ। ਜੋ 1000 ਯੁੱਗ ਦੀ ਚੌਂਕੜੀ ਹੈ ਨਾ ਜਿਹੜੀ, ਇੱਕ ਬ੍ਰਹਮਾ ਦਾ ਕਲਪ ਇੱਕ ਦਿਨ ਮੰਨਿਆ ਗਿਆ ਹੈ ਜੀ। ਇਸ ਤਰ੍ਹਾਂ ਇੰਦਰ ਇੰਦਰ ਪਦਵੀ ਤੇ ਬੈਠੇ ਆਪ ਨੂੰ ਗਾਉਂਦੇ ਹਨ।
ਗਾਵਨ ਦੇਵਤਿਆਂ ਦਰ ਨਾਲੇ।
ਦੇਵਤਿਆਂ ਦਾ ਦਲ ਹੈ ਜਿਨ੍ਹਾਂ ਦੇ ਨਾਲ ਫੌਜ 33 ਕਰੋੜ ਦੇਵਤੇ ਜਿਹੜੇ ਨੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ, ਉਹਨਾਂ ਦਾ ਰਾਜਾ ਇੰਦਰ ਨੂੰ ਬਣਾਇਆ ਹੋਇਆ ਹੈ। ਇੰਦਰ ਦੇਵਤਿਆਂ ਦੇ ਦਲ ਦੇ ਨਾਲ ਦੇਵਤਿਆਂ ਦੇ ਦਰ ਸੰਖ ਆਦਿਕ ਵਜਾ ਵਜਾ ਕੇ ਗਾਉਂਦੇ ਹਨ। ਆਦਰ ਦੇ ਨਾਲ ਜਾਤੀ ਹੈ ਦੇਵਤਿਆਂ ਦੀ ਗਾਉਂਦੇ ਹਨ।
ਗਾਵਨ ਤੁਧਨੋ ਸਿੱਧ ਸਮਾਧੀ ਅੰਦਰ।
ਸਿੱਧ ਲੋਕ ਇਹ ਪਰਮੇਸ਼ਰ ਆਪ ਨੂੰ ਗਾਉਂਦੇ ਹਨ। ਸਮਾਧੀ ਦੇ ਅੰਦਰ ਸਥਿਤ ਹੋ ਕੇ, ਸਮਾਧੀ 'ਚ ਲੀਨ ਹੋ ਕੇ, ਸਮਾਧੀ 'ਚ ਸਥਿਤ ਹੋਣ ਵਾਸਤੇ ਵੀ ਗਾਉਂਦੇ ਹਨ।
ਗਾਵਨ ਤੁਧਨੋ ਸਾਧ ਵਿਚਾਰੇ।
ਸਾਧ ਸਾਧਨਾ ਕਰਨ ਵਾਲੇ ਵਿਰਾਗ ਵੇ ਖਟ ਸਮਤੀ ਮੋਖ ਇੱਛਾ ਆਦਿਕ ਵਿਚਾਰ ਵਿਚਾਰ ਕੇ ਆਪ ਨੂੰ ਗਾਉਂਦੇ ਹਨ।
ਗਾਵਨ ਤੁਧਨੋ ਜਤੀ ਸਤੀ ਸੰਤੋਖੀ।
ਹੇ ਪਰਮੇਸ਼ਰ ਆਪ ਨੂੰ ਯਤੀ ਵੀ ਗਾਉਂਦੇ ਹਨ। 6 ਯਤੀ ਹਨ। 6 ਯਤੀ ਮਾਇਆ ਕੇ ਬੰਦਾ, ਇੱਕ ਤਾਂ ਭੀਸ਼ਮ ਪਿਤਾਮਾ ਯਤੀ ਹੋਇਆ, ਇੱਕ ਗੋਰਖਨਾਥ ਹੈ, ਇੱਕ ਭੈਰੋਂ ਹੈ, ਇੱਕ ਲక్ష్ਮਣ ਹੈ, ਇੱਕ ਦੱਤਾਤਰੇय ਹੈ, ਇੱਕ ਹਨੂਮਾਨ ਹੈ। ਇਹ 6 ਯਤੀ ਹੋਏ ਹਨਗੇ। ਹਾਂਜੀ।
ਗਾਵਨ ਤੁਧਨੋ ਜਤੀ ਸਤੀ ਸੰਤੋਖੀ।
ਸਤੀ ਚੁਣਕਾਦਿਕ ਸਤ ਪ੍ਰਤੱਗੀ ਸੰਤੋਖੀ ਚੁਣਕਾਦਿਕ ਹੋਏ ਹੈ, ਸਤੀ ਦਾਨੀ ਹੋਏ ਹੈ। ਜਿਸ ਪ੍ਰਕਾਰ ਦਸ਼ਰਥ ਸਤੀ ਸੀ, ਵਾਹ ਕਰਕੇ ਕਕੇਈ ਨੂੰ ਰਾਮਚੰਦਰ ਨੂੰ ਬਨਵਾਸ ਦੇ ਦਿੱਤਾ ਸੀ, ਇਸ ਤਰ੍ਹਾਂ ਦੇ ਸਤ ਪ੍ਰਤੱਗੀ ਜਿਹੜੇ ਹੋਏ ਹਨ। ਜਿਸ ਪ੍ਰਕਾਰ ਹਰੀਚੰਦ ਰਾਜਾ ਸਤ ਪ੍ਰਤੱਗੀ ਹੋਇਆ, ਬਲ ਰਾਜਾ ਸਤ ਪ੍ਰਤੱਗੀ ਹੋਇਆ, ਮਗਰ ਲੈ ਕੇ ਆਪਣੇ ਆਪ ਨੂੰ ਬਾਵਨ ਨੂੰ ਬਣਾ ਦਿੱਤਾ ਸੀ। ਇਸ ਪ੍ਰਕਾਰ ਦੇ ਸਤੀ ਲੋਕ ਗਾਉਂਦੇ ਹਨਗੇ। ਅੱਗੇ ਸੰਤੋਖੀ ਚੁਣਕਾਦਿਕ ਰਿਖੀ, ਜਿਸ ਨੇ ਸੰਤੋਖ ਰੱਖਿਆ ਸੀ, 7 ਦਿਨ ਦੇ ਭੁੱਖੇ ਨੇ ਇਹਨਾਂ ਅੰਤਰਜਾਮੀ ਨੂੰ ਅਰਾਧਿਆ ਤੇ ਬ੍ਰਾਹਮਣਵਾਦ ਵੇਦ 'ਚ ਲਿਖਿਆ ਕਿ ਚੁਣ ਕੇ ਸਵਾ ਚੁੱਕ ਕੇ ਗੁਜ਼ਾਰਾ ਕਰੇ, ਕਿਸੇ ਤੋਂ ਮੰਗੇ ਨਾ, ਕੋਈ ਵਪਾਰ ਨਾ ਕਰੇ, ਖੇਤੀ ਆਦਿਕ ਨਾ ਕਰੇ।
ਸੰਤੋਖੀ।
ਇਸ ਪ੍ਰਕਾਰ ਦੇ ਸਨ ਚੁਣਕ ਰਿਸ਼ੀ। ਇਹ 7 ਦਿਨ ਭੁੱਖੇ ਰਹੇ, ਝੜੀ ਲੱਗੀ ਰਹੀ, ਕਿਤੋਂ ਨਾ ਅੰਨ ਮਿਲਿਆ। ਸੱਤਵੇਂ ਦੇ ਕੀੜਿਆਂ ਦੇ ਭੌਣ ਤੋਂ ਸਤੂਆਂ ਦੇ ਥੋੜ੍ਹੀਆਂ ਛਿੱਲਾਂ ਮਿਲੀਆਂ, ਉਹ ਲਿਆ ਕੇ ਰਗੜ ਕੇ ਕੁੰਡੇ ਦੇ ਵਿੱਚ 4 ਛੰਨੇ ਬਣਾਏ, 5 ਛੰਨੇ ਬਣਾਏ। ਇੱਕ ਇਹਦਾ ਪੁੱਤਰ ਸੀ, ਇੱਕ ਨੂੰਹ ਸੀ, ਇੱਕ ਆਪ ਸੀ, ਇੱਕ ਇਸਤਰੀ ਸੀ। ਤੇ ਪੰਜਵਾਂ ਛੰਨਾ ਮਹਾਰਾਜ ਦੇ ਅਰਪਣ ਵਾਸਤੇ ਧਿਆਨ ਕੀਤਾ ਤੇ ਮਹਾਰਾਜ ਨੇ ਉਸ ਵੇਲੇ ਬਿਰਧ ਰੂਪ ਧਾਰ ਕੇ ਆ ਗਏ। ਇਹਨਾਂ ਦੇ ਪੰਜੇ ਹੀ ਛੰਨੇ ਪੀ ਗਏ ਵੀ ਮੈਂ ਬਾਹਲਾ ਭੁੱਖਾ ਹੈ। ਜਿਸ ਵੇਲੇ ਪੀ ਗਏ ਫਿਰ ਉਸੇ ਤਰ੍ਹਾਂ ਹੀ ਰਹੇ। ਉਸ ਵੇਲੇ ਮਹਾਰਾਜ ਨੇ ਇਹਨਾਂ ਦੀ ਸਿੱਧੀ ਦੇ ਦਿੱਤੀ, ਅੰਨ ਦੀ ਅਤੋੜਤਾ ਮੁੱਕੀ ਨਹੀਂ ਸੀ। ਇਉਂ ਚੁਣਕ ਰਿਸ਼ੀ ਨੂੰ ਸੰਤੋਖੀ ਮੰਨਿਆ ਹੈ। ਸੋ ਇਹ ਸੰਤੋਖੀ ਚੁਣਕ ਰਿਸ਼ੀ ਆਦਿਕ ਵੀ ਗਾਉਂਦੇ ਹਨ।
ਗਾਵਨ ਤੁਧਨੋ ਵੀਰ ਕਰਾਰੇ।
ਅਤੇ 52 ਵੀਰ ਜਿਹੜੇ ਹਨ, ਹਨ ਸਿੰਘ, ਹਨਵੰਤ ਸਿੰਘ ਆਦਿਕ ਤੇ ਨਰ ਸਿੰਘ ਆਦਿਕ, ਇਹ 52 ਵੀਰ ਸੁਭਾਅ ਵਾਲੇ ਕਰਾਰੇ ਸੁਭਾਅ ਹੈ ਜਿਨ੍ਹਾਂ ਦੇ ਘਰ ਹਾਥੀ ਜਿਨ੍ਹਾਂ ਦੇ ਆਰਿਆਂ ਵਰਗੇ ਹੈ, ਸੇ ਕਰਾਰੇ ਤੇਜ਼ ਸੁਭਾਅ ਵਾਲੇ ਜਿਹੜੇ ਵੀਰ 52 ਹਨ, ਇਹ ਵੀ ਆਪ ਨੂੰ ਗਾਉਂਦੇ ਹਨ। ਵੀਰ ਸੰਤ ਗਾਉਂਦੇ ਹੈ ਜਿਹੜੇ ਮਾਤਾ ਦੇ ਗਰਭ ਦੇ ਇਕਰਾਰਾਂ ਅਨੁਸਾਰ ਭਜਨ ਕਰਦੇ ਹਨ।
ਗਾਵਨ ਤੁਧਨੋ ਪੰਡਤ ਪੜੇ ਰਖੀਸਰ।
ਹੇ ਪਰਮੇਸ਼ਰ, ਤੈਨੂੰ ਪੰਡਤ ਗਾਉਂਦੇ ਹੈ, ਵਿਆਸ ਆਦਿਕ, ਉਹਦੇ ਪੜ੍ਹੇ ਹੋਏ ਗਾਹਾਂ ਵਿਦਿਆਰਥੀ ਜੋ ਜੈਮਨ ਮੁਨੀ ਆਦਿ ਗਾਉਂਦੇ ਹੈ। ਪੜ੍ਹਨ ਹੁੰਦਾ ਹੈ ਦੂਸਰਿਆਂ ਸੋਧਣ 'ਚ ਇਹਦੇ 'ਚ ਪੜ੍ਹੇ ਆਇਆ, ਇੰਨਾ ਫਰਕ ਹੋਇਆ। ਹਾਂਜੀ, ਰਖੀਸ਼ੇ ਰਿਸ਼ੀਆਂ ਦੇ ਰਿਸ਼ੀ ਜੇ ਵੇਦ ਦੀਆਂ ਰਿਚਾਂ ਨੂੰ ਉਚਾਰਨ ਵਾਲੇ ਰਖੀਸ਼ਰ ਲੋਕ ਜਿਹੜੇ ਹਨ, ਗੌਤਮ ਰਿਸ਼ੀ ਆਦਿ ਗਾਉਂਦੇ ਹਨ।
ਜੁਗ ਜੁਗ ਵੇਦਾ ਨਾਲੇ।
ਇਹ ਜੁਗਾਂ ਜੁਗਾਂ ਦੇ ਵੇਦ ਹਨ। ਸਤਯੁਗ ਦਾ ਸ਼ਾਮ ਵੇਦ ਹੈ, ਤ੍ਰੇਤੇ ਦਾ ਰਿਗ ਵੇਦ ਹੈ, ਦੁਆਪਰ ਦਾ ਜੁਜਰ ਵੇਦ ਹੈ, ਕਲਯੁਗ ਦਾ ਸਰਵਣ ਵੇਦ ਹੈ। ਇਉਂ ਜੁਗਾਂ ਜੁਗਾਂ ਦੇ ਵੇਦ ਦੇ ਮਹੱਤਵ ਦੇ ਨਾਲ ਸਤਯੁਗੀ ਬ੍ਰਾਹਮਣਾਂ ਦਾ ਰਾਜ ਸੀ, ਹੰਸਾ ਅਵਤਾਰ ਹੋਇਆ। ਤ੍ਰੇਤੇ ਵਿੱਚ ਛਤਰੀਆਂ ਦਾ ਰਾਜ ਸੀ, ਰਾਮਾ ਅਵਤਾਰ ਹੋਇਆ, ਅਤੇ ਦੁਆਪਰ 'ਚ ਬੈਂਸਾਂ ਦਾ ਅਵਤਾਰ ਰਾਜ ਸੀ, ਕ੍ਰਿਸ਼ਨ ਅਵਤਾਰ ਹੋਇਆ ਹੈ। ਇਸੇ ਪ੍ਰਕਾਰ ਕਲਯੁਗ 'ਚ ਕਲਕੀ ਹੋਵੇਗਾ ਸੂਦਰਾਂ ਦੇ ਰਾਜ ਦਾ। ਇਹ ਚਾਰ ਜੁਗਾਂ ਜੁਗਾਂ ਦੇ ਵੇਦਾਂ ਦੇ ਮਹੱਤਵ ਦੇ ਨਾਲ ਚਾਰ ਅਵਤਾਰ ਗਾਉਂਦੇ ਹਨ।
ਗਾਵਨ ਤੁਧਨੋ ਮੋਹਣੀਆਂ ਮਨ ਮੋਹਨ।
ਹੇ ਪਰਮੇਸ਼ਰ, ਤੈਨੂੰ ਮੋਹਣੀਆਂ ਜਿਹੜੀਆਂ ਇਸਤਰੀਆਂ ਹਨ, ਮਨਮੋਹਨ ਮਨਾਂ ਨੂੰ ਮੋਹਿਤ ਕਰਨ ਵਾਲੀਆਂ ਪੁਰਖਾਂ ਦੇ ਗਾਉਂਦੀਆਂ ਹਨ।
ਸੁਰਗ ਮਛ ਪਿਆਲੇ।
ਸਵਰਗ ਲੋਕ ਦੀਆਂ ਪੱਛਰਾਂ ਹਨ, ਮੱਛ ਮਾਤ ਲੋਕ ਦੀਆਂ ਚਿਤਰਨੀਆਂ ਪਦਮਨੀਆਂ ਆਦਿਕ ਹਨ ਜਿਹੜੀਆਂ, ਤੇ ਪਿਆਲੇ ਪਤਾਲ ਦੀਆਂ ਨਾਗਣੀਆਂ ਆਦਿਕ।
ਗਾਵਨ ਤੁਧਨੋ ਰਤਨ ਉਪਾਏ ਤੇਰੇ ਜੇਤੇ।
ਹੇ ਪਰਮੇਸ਼ਰ, ਤੈਨੂੰ ਰਤਨ ਪੈ ਗਾਉਂਦੇ ਹੈ। ਰਤਨਾਂ ਦਾ ਜਿਹੜਾ ਗਾਉਣਾ ਹੈ ਉਹ ਆਪਦੀ ਸੁੰਦਰਤਾ ਦਿਖਾ ਰਹੇ ਹਨਗੇ। 6 14 ਰਤਨ ਮੰਨੇ ਗਏ ਹਨ, ਜਿਨ੍ਹਾਂ 'ਚ ਧਨੰਤਰ ਆਦਿਕ ਬੰਦਿਆਂ ਦੀ ਗਿਣਤੀ ਵਿੱਚ ਹਨਗੇ। ਇਸੇ ਪ੍ਰਕਾਰ ਚੰਦਰਮਾ ਆਦਿਕ ਤੇ ਇਸੇ ਪ੍ਰਕਾਰ ਬਾਕੀ ਦੇ ਜਿਹੜੇ ਹਨ ਸ੍ਰੀ ਲక్ష్ਮੀ, ਮਣ ਕੌਸਤਕ ਮਣੀ, ਰੰਭਾ, ਬਾਰਨੀ, ਧਨਖ ਧਨੰਤਰ ਬਾਜ, ਬਿਖ ਤਿੰਨ ਸਸਕਲਪਤਰ, ਸੰਖ ਅਮੀ ਗਜਰਾਜ। ਇਹ ਰਤਨ ਪੈਦਾ ਕੀਤੇ ਤੇਰੇ ਸਭ ਤੈਨੂੰ ਗਾਉਂਦੇ ਹਨ। ਆਪਣੀ ਸੋਭਾ ਜਿਹੜੇ ਜੜ ਹੋਇਆ ਆਪਣੀ ਸੋਭਾ ਵਿਖਾ ਰਹੇ ਕਿ ਸਾਨੂੰ ਅੰਤਰਜਾਮੀ ਨੇ ਪੈਦਾ ਕੀਤਾ ਹੈ। ਇਸ ਪ੍ਰਕਾਰ ਰਤਨ ਕੌਮ ਰਤਨ ਪੰਥ ਰਤਨ ਜਿਵੇਂ ਨਾ ਹੁੰਦਾ ਹੈ, ਦੁਨੀਆ 'ਚ ਲਾਇਕ ਪੁਰਖਾਂ ਨੂੰ ਰਤਨ ਕਰਕੇ ਉਚਾਰਿਆ ਜਾਂਦਾ ਹੈ। ਇਹ ਜਿਹਨੇ ਰਤਨ ਪੈਦਾ ਕੀਤੇ ਸਾਰੇ ਤੈਨੂੰ ਗਾਉਂਦੇ ਹਨ। ਜਿਤਨੇ
68 ਤੀਰਥ ਨਾਲੇ।
68 ਤੀਰਥ ਗਾਉਂਦੇ ਹਨ ਆਪਣੇ ਮਹਾਤਮਾ ਦੇ ਨਾਲ, ਵੇਦ ਸ਼ਾਸਤਰਾਂ ਦੇ ਸਭ ਆਪਦੇ ਤਾਈਂ ਗਾ ਰਹੇ ਹਨ।
ਗਾਵਨ ਤੁਧਨੋ ਜੋਧ ਮਹਾਬਲ ਸੂਰਾ।
ਆਪ ਜੀ ਨੂੰ ਗਾਉਂਦੇ ਨੇ ਯੋਧੇ ਜਿਹੜੇ ਰਥੀ ਹਨਗੇ, ਮਹਾਬਲ ਮਹਾਰਥੀ ਹਨਗੇ ਤੇ ਸੂਰਮੇ ਜਿਹੜੇ ਅਤ ਰਥੀ ਹਨ, ਇਹ ਵੀ ਆਪ ਨੂੰ ਗਾਉਂਦੇ ਹਨ। ਰਥੀ ਜਿਹੜਾ 100 ਨਾਲ ਜੰਗ ਕਰੇ, ਮਹਾਰਥੀ 10,000 ਨਾਲ ਜੰਗ ਕਰਕੇ ਜਿੱਤ ਪਾਵੇ, ਅਤ ਰਥੀ ਜਿਹੜਾ ਅਣਗਿਣਤਾਂ ਨਾਲ ਜੰਗ ਕਰਕੇ ਫੇਰ ਫਤਿਹ ਪਾਵੇ, ਇਹ ਆਪ ਨੂੰ ਗਾਉਂਦੇ ਹੈ। ਇਸ ਪ੍ਰਕਾਰ ਯੋਧੇ ਜਿਹੜੇ ਸਰਵਣ ਕਰਨ ਵਾਲੇ ਹੈ ਤੇ ਮਹਾਬਲੀ ਜਿਹੜੇ ਮੰਨਣ ਕਰਨ ਵਾਲੇ ਹੈ, ਸੂਰਮੇ ਜਿਹੜੇ ਨਿਧਿਆਸਨ ਕਰਨ ਵਾਲੇ ਹੈ, ਯੋਧੇ ਜਿਹੜੇ ਸਰੀਰ ਨੂੰ ਰੋਕਣ ਵਾਲੇ ਕੁਸੰਗਤ ਤੋਂ, ਅਤੇ ਮਹਾਬਲੀ ਜਿਹੜੇ ਇੰਦਰੀਆਂ ਨੂੰ ਦਸਾਂ ਨੂੰ ਦਮਨ ਕਰਨ ਵਾਲੇ, ਸੂਰਮੇ ਮਨ ਨੂੰ ਫਤਿਹ ਕਰਨ ਵਾਲੇ, ਸਾਰੇ ਆਪ ਨੂੰ ਗਾਉਂਦੇ ਹਨ।
ਗਾਵਨ ਤੁਧਨੋ ਖਾਣੀ ਚਾਰੇ।
ਚਾਰ ਖਾਣੀਆਂ ਦੇ ਜੀ, ਅੰਡਜ ਖਾਣੀ, ਜੇਰਜ ਖਾਣੀ, ਸਿੱਧ ਜੁਧ ਪੁਜਾਦਕ ਖਾਣੀਆਂ ਦੇ ਜੀ ਵੀ ਆਪ ਨੂੰ ਗਾਉਂਦੇ ਹਨ। ਅੰਡੇ ਤੋਂ ਪੈਦਾ ਹੋਏ ਜਿਹੜੇ ਹਨਗੇ ਗਰੜ ਆਦਿਕ, ਕਾਕ ਭਸੁੰਡ ਆਦਿਕ, ਇਹ ਸਾਰੇ ਅੰਡਜ ਖਾਣੀ ਦੇ ਗਾਉਂਦੇ ਹੈ। ਅਤੇ ਜੇਰਜ ਤੋਂ ਸਾਰੇ ਜੀਵ ਜਿੰਨੇ ਪੈਦਾ ਹੋਏ ਹੈ ਬੰਦੇ ਆਦਿਕ ਗਾਉਂਦੇ ਹੈ। ਅੰਡ ਸੇਤਜ ਮੁੜਕੇ ਤੋਂ ਪੈਦਾ ਹੋਇਆ ਸੀ, ਜਿਸ ਪ੍ਰਕਾਰ ਹਨੂਮਾਨ ਦਾ ਪੁੱਤਰ ਜਿਹੜਾ ਸੀਗਾ ਉਹ ਮੁੜਕੇ ਤੋਂ ਹਨੂਮਾਨ ਦੇ ਤੋਂ ਪੈਦਾ ਹੋਇਆ ਸੀ, ਉਸ ਦਾ ਨਾਮ ਚੇਤੇ ਵੈ ਜੀ, ਉਹ ਮਹਿ ਰਾਵਣ ਦਾ ਪਹਿਰੇਦਾਰ ਸੀ, ਉਹ ਵੀ ਗਾਉਂਦੇ ਹਨ। ਹਨੂਮਾਨ ਦਾ ਪੁੱਤਰ ਸੀ ਜਿਹੜਾ, ਉਹ ਮੁੜਕੇ ਤੋਂ ਸੇਤ ਤੋਂ ਮੁੜਕਾ ਜੋ ਲੰਕਾ 'ਚ ਗਿਆ ਹੈ ਰਾਵਣ ਦੇ ਸਾੜਨ ਵਾਸਤੇ, ਉਦੋਂ ਮੁੜਕਾ ਇਹਨੂੰ ਆਇਆ ਸੀ, ਉਹ ਮੁੜਕੇ ਤੋਂ ਪੈਦਾ ਹੋਇਆ ਸੀ, ਮੱਛੀ ਨੇ ਪੇਟ ਦੇ ਵਿੱਚੋਂ ਪੈਦਾ, ਮਛੋਦਰ ਉਸਦਾ ਨਾਮ ਸੀ। ਇਹ ਗਾਉਂਦੇ ਹਨਗੇ। ਤੇ ਅੰਦਰ ਜੇਲ ਸੇਤਜ ਤੇ ਉਦਭੁਜ ਖਾਣੀ ਜੋ ਬਿਰਸ਼ ਕਲਪਤਰ ਬਿਰਸ਼ ਆਦਿ ਗਾਉਂਦੇ ਹਨਗੇ। ਇਹ ਸਾਰੇ ਗਾਉਂਦੇ ਹਨ ਚਾਰ ਖਾਣੀਆਂ ਦੇ ਜੀਵ।
ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ।
ਆਪ ਨੂੰ ਗਾਉਂਦੇ ਨਵਾਂ ਖੰਡਾਂ ਦੇ ਤੇ ਮੰਡਲ ਦੇਸਾਂ ਦੇ ਬ੍ਰਹਮੰਡਾਂ ਦੇ ਸਾਰਿਆਂ ਦੇ।
ਕਰ ਕਰ ਰਖੇ ਤੇਰੇ ਧਾਰੇ।
ਇਹ ਕਰਕੇ ਪੈਦਾ ਅਤੇ ਕਰਕੇ ਧਾਰਨ ਕਰਕੇ ਪਾਲਣਾ ਕਰਕੇ ਰੱਖੇ ਹੋਏ ਆਪ ਦੇ ਆਸਰੇ।
ਸੇਈ ਤੁਧਨੋ ਗਾਵਨ ਜੋ ਤੁਧ ਭਾਵਨ।
ਹੇ ਮਹਾਰਾਜ, ਉਹ ਆਪ ਨੂੰ ਗਾਉਂਦੇ ਹੈ ਜੋ ਆਪ ਨੂੰ ਭਾਉਂਦੇ ਹੈ, ਸਾਰਿਆਂ ਚੋਂ ਤੈਨੂੰ ਭਾ ਜਾਂਦੇ ਹੈ। ਜਿਹੜੇ
ਰਤੇ ਤੇਰੇ ਭਗਤ ਰਸਾਲੇ।
ਭਾਉਂਦੇ ਕੌਣ ਹੈ ਆਪ ਨੂੰ? ਜਿਹੜੇ ਤੇ ਰੰਗੇ ਹੋਏ ਆ ਸੱਚੇ ਪਾਤਸ਼ਾਹ ਭਗਤ, ਰਸਾਲੇ ਰਸ ਲੈਂਦੇ, ਆਨੰਦ ਲੈਂਦੇ ਤੇਰੇ ਸਰੂਪ ਦਾ।
ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨਾ ਆਵਨ।
ਜਿਹੜੇ ਗਿਆਤ ਪੂਰਵ ਗਾਉਂਦੇ ਉਹਨਾਂ ਦਾ ਨਾਮ ਲਿਆ ਹੈ। ਹੋਰ ਕਿਤਨੇ ਸੱਚੇ ਪਾਤਸ਼ਾਹ ਆਪ ਨੂੰ ਗਾਉਂਦੇ ਹੈ, ਉਹ ਅਗਿਆਤ ਪੂਰਵ ਜਿਹੜੇ ਗਾਉਂਦੇ ਆ ਉਹ ਸਾਡੇ ਚੇਤੇ ਨਹੀਂ ਆਉਂਦੇ, ਚੇਤੇ ਕਰਕੇ ਵੀ ਕਰਨੇ ਹਨ।
ਨਾਨਕ ਕਿਆ ਵਿਚਾਰੇ।
ਉਹਨਾਂ ਦਾ ਕੀ ਨਿਰਣਾ ਕਰਕੇ ਕਾਗ ਦੇ ਦੰਦ ਨੇ, ਕੀ ਨਿਰਣਾ ਕਰਕੇ ਦਸੀਏ, ਅਨੰਤ ਹਨ।
ਸੋਈ ਸੋਈ ਸਦਾ ਸੱਚ ਸਾਹਿਬ।
ਇਹ ਮਹਾਰਾਜ ਸੋਈ ਸਦਾ ਸਾ ਸਾਹਿਬ ਪਿੱਛੇ ਸੀ, ਸੋਈ ਸਦਾ ਸਾਹਿਬ ਹੁਣ ਹੈ।
ਸਾਚਾ ਸਾਚੀ ਨਾਈ।
ਅੱਗੇ ਨੂੰ ਵੀ ਉਹ ਸੱਚਾ ਪਰਮੇਸ਼ਰ ਹੋਵੇਗਾ, ਉਹਦੀ ਸੱਚੀ ਨਾਈ ਮਹਿਮਾ ਹੈ।
ਹੈ ਭੀ ਹੋਸੀ ਜਾਏ ਨਾ ਜਾਸੀ।
ਹੈ ਹੁਣ ਵਰਤਮਾਨ ਸਮੇਂ 'ਚ ਵੀ ਭੀ ਬਾਹਲੋਂ ਪਿੱਛੇ ਸੀਗਾ, ਹੋਸੀ ਅੱਗੇ ਨੂੰ ਵੀ ਹੋਵੇਗਾ। ਜਾਏ ਨਾ ਜਾਸੀ, ਉਹ ਪੈਦਾ ਨਹੀਂ ਹੋਇਆ ਕਿਤੇ, ਨਾ ਮਰ ਕੇ ਜਾਵੇਗਾ।
ਰਚਨਾ ਜਿਨ ਰਚਾਈ।
ਉਹ ਕੌਣ ਹੈ ਜਿਸ ਨੂੰ ਸਤਿਗੁਰੂ ਜੀ ਕਹਿੰਦੇ ਨੇ ਬੀਬੀ ਰਚਨਾ ਇਸ ਸੰਸਾਰ ਦੀ ਰਚਨਾ ਕੀਤੀ ਹੈ, ਐਸਾ ਉਹ ਪਰਮੇਸ਼ਰ ਹੈ। ਬੇਬੇ ਨਾਨਕੀ ਦੇ ਪ੍ਰਸੰਗ ਕਹਿ ਰਹੇ ਹਨਗੇ, ਐਸਾ ਰਚਨਾ ਜਿਨ ਰਚਾਈ, ਰਚਨਾ ਜਾਸੀ ਜਿਨ ਰਚਾਈ ਜਾਏ ਨਾ। ਇਹ ਰਚਨਾ ਜਿਹੜੀ ਹੈ ਚਲੀ ਜਾਊਗੀ, ਜਿਸ ਵਾਹਿਗੁਰੂ ਨੇ ਰਚਾਈ ਉਹ ਨਹੀਂ ਜਾਵੇਗਾ, ਉਹ ਰਹੇਗਾ।
ਰੰਗੀ ਰੰਗੀ ਭਾਤੀ
ਬੀਬੀ ਨੂੰ ਪੁੱਛਿਆ ਮਹਾਰਾਜ ਰਚਨਾ ਕਹੀ ਜੀ ਹੈ? ਮਹਾਰਾਜ ਕਹਿੰਦੇ ਰੰਗੀ ਰੰਗੀ, ਇੱਕ ਇੱਕ ਰੰਗ ਦੇ, ਜਿਵੇਂ ਸਾਵੇ ਤੋਤੇ ਸਾਵੇ ਹੀ ਹੈ, ਕਾਂ ਕਾਲੇ ਹੀ ਹੈ, ਇਸ ਪ੍ਰਕਾਰ ਰੰਗਾਂ ਰੰਗਾਂ ਦੀ ਇੱਕ ਇੱਕ ਰੰਗ ਦੀ ਤੇ ਭਾਂਤੀ ਜਿਨਸਾਂ, ਜਿਵੇਂ ਮੋਰ ਹੈ, ਤਿੱਤਰ ਆਦਿਕ ਹੈ, ਇਹ ਤਰ੍ਹਾਂ ਤਰ੍ਹਾਂ ਦੀ ਸ੍ਰਿਸ਼ਟੀ ਜਿਹੜੀ ਹੈ। ਤੇ ਜਿਨਸਾਂ ਜਿਹੜੀਆਂ ਘੋੜਿਆਂ ਦੀ, ਖੱਚਰਾਂ ਦੀ, ਗਧਿਆਂ ਦੀ, ਗਊਆਂ ਦੀ, ਮਹੀਆਂ ਦੀਆਂ ਜਿਨਸਾਂ ਜਿਵੇਂ ਚੀਜ਼ਾਂ, ਇਸ ਪ੍ਰਕਾਰ ਦੀ ਰਚਨਾ ਜਿਹੜੀ ਵੱਖਰੋ ਵੱਖਰੀ ਨਿਰਖ ਦੀ ਸ੍ਰਿਸ਼ਟੀ।
ਰੰਗੀ ਰੰਗੀ ਭਾਤੀ ਜਿਨਸੀ ਮਾਇਆ ਜਿਨ ਉਪਾਈ।
ਇਹ ਮਾਇਆ ਦੁਆਰਾ ਜਿਸ ਵਾਹਿਗੁਰੂ ਨੂੰ ਪੈਦਾ ਕੀਤੀ ਹੈ, ਮਾਇਆ ਜਿਹਨੂੰ ਪਾਈ ਮਤ ਕਹੋ, ਹਨੇਰੇ ਨੂੰ ਸੂਰਜ ਨਹੀਂ ਪੈਦਾ ਕਰਦਾ, ਆਪੋ ਹੀ ਹੈ ਹੋਈ ਹੈ।
ਕਰ ਕਰ ਦੇਖੈ ਕੀਤਾ ਆਪਣਾ।
ਕਰਕੇ ਪੈਦਾ ਕਰਕੇ ਪਾਲਣਾ, ਦੇਖਿਆ ਪ੍ਰਕਾਸ਼ ਦਾ ਆਪਦੇ ਕੀਤੇ ਹੋਏ ਪਸਾਰੇ ਨੂੰ, ਜਿਵੇਂ ਉਹਦੀ ਵਡਿਆਈ ਇੱਛਾ ਰਹਿ ਆਵੇ, ਆਪਦੀ ਇੱਛਾ ਪਰੋਖ ਹੋ ਕੇ ਪਾਲਣਾ ਕਰਦਾ, ਜਣਾਉਂਦਾ ਨਹੀਂ ਆਪਣਾ ਆਪ, ਇਉਂ ਉਸਦੀ ਵਡਿਆਈ ਹੈ ਜਿਸ ਪ੍ਰਕਾਰ।
ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਉਹ ਕਰਦਾ ਸੀ ਬੀਬੀ ਜੀ, ਅੱਗੇ ਹੁਣ ਕਰਦਾ ਹੈ, ਅੱਗੇ ਨੂੰ ਕਰੇਗਾ।
ਫਿਰ ਹੁਕਮ ਨਾ ਕਰਨਾ ਜਾਈ।
ਉਸ ਪਰਮੇਸ਼ਰ ਦਾ ਹੁਕਮ ਦਾ ਫੇਰਨਾ ਨਹੀਂ ਕੀਤਾ ਜਾਂਦਾ ਕਿਸੇ ਦੇ ਪਾਸੋਂ ਕਿ ਅਸੀਂ ਐਂ ਨਹੀਂ ਕਰ ਸਕਦੇ। ਜਿਵੇਂ ਮਹਾਰਾਜ ਨੂੰ ਭਾਉਂਦਾ ਹੈ ਉਵੇਂ ਕਰਦਾ ਹੈ, ਕਰੇਗਾ, ਕੋਈ ਰੋਕ ਨਹੀਂ ਸਕਦਾ, ਮੋੜ ਨਹੀਂ ਸਕਦਾ ਹੈ।
ਸੋ ਪਾਤਸ਼ਾਹੋ ਸਾਹਾਂ ਪਤ ਪਤ ਸਾਹਿਬ।
ਉਹ ਪਾਤਸ਼ਾਹ ਤਖਤ ਦਾ ਮਾਲਕ ਹੈ, ਸਰੂਪ ਰੂਪੀ ਤਖਤ ਦਾ। ਸਾਹਾਂ ਪਾਤਸ਼ਾਹ, ਸਾਹ ਜੋ ਬ੍ਰਹਮਾ ਆਦਿਕ ਹੈ, ਉਹਨਾਂ ਦੇ ਵੀ ਪਦ ਦਾ ਸਾਹਿਬ ਮਾਲਕ ਹੈ, ਬ੍ਰਹਮਾ ਵਿਸ਼ਨ ਸ਼ਿਵ ਆਦਿਕਾਂ ਦਾ ਵੀ।
ਨਾਨਕ ਰਹਿਣ ਰਜਾਈ।
ਸਤਿਗੁਰੂ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਰਜ਼ਾ 'ਚ ਰਹਿਣਾ ਚਾਹੀਦਾ ਹੈ, ਹਰ ਵਕਤ ਆਗਿਆ 'ਚ ਰਹਿਣਾ ਚਾਹੀਦਾ ਹੈ। ਆਗਿਆ 'ਚ ਰਹਿਣੇ ਕਰਕੇ ਉਸ ਦੀ ਪ੍ਰਾਪਤੀ ਹੁੰਦੀ ਹੈ।